ਸੱਤਵੀਂਆ
ਟਰੈਕ ਖਾਲੀ ਕਰਾਓ ਜੀ ਟਰੈਕ।
ਐਥਲੈਟਿਕ ਖੇਡਾਂ ਅਤੇ ਕਬੱਡੀ।
1000 ਮੀਟਰ ਦੀ ਦੌੜ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਹੈ। ਟਰੈਕ ਜਿਹੜਾ ਉਹ ਬਿਲਕੁਲ ਕਲੀਅਰ ਕਰ ਦਈਏ ਜੀ, ਬੇਨਤੀ ਹੈ, ਜੇ ਕੋਈ ਟਰੈਕ ਦੇ ਵਿੱਚ ਤੁਰ ਫਿਰ ਰਿਹਾ ਤੇ ਉਹ ਟਰੈਕ ਆਪਾਂ ਕਲੀਅਰ ਰੱਖੀਏ। ਚੱਕ ਦੇ ਬਈ ਲਾਈਵ ਵਾਲਿਓ, ਕਬੱਡੀ ਅਪਡੇਟ ਔਰ ਕਬੱਡੀ 0001 ਦੇ ਜ਼ਰੀਏ ਅੱਜ ਦਾ ਇਹ ਮੇਲਾ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਉਹ ਸਟਾਰਟਿੰਗ ਲਾਈਨ ਤੇ ਪੁੱਜ ਜਾਣ। ਸੋ ਇੱਕ ਵਾਰ ਫੇਰ ਬੇਨਤੀ ਹੈ ਉਹਨਾਂ ਖਿਡਾਰੀਆਂ ਨੂੰ, ਜਿਹੜੇ ਖਿਡਾਰੀਆਂ ਨੇ ਪਾਰਟੀਸਪੇਟ ਕਰਨਾ ਹੈ 1000 ਮੀਟਰ ਇਵੈਂਟ ਦੇ ਲਈ, ਉਹ ਜਲਦੀ ਦੇ ਨਾਲ ਸਟਾਰਟਿੰਗ ਲਾਈਨ ਤੇ ਪੁੱਜਣ। ਦੀ ਯਾਦ ਵਿੱਚ ਇਹ ਖੇਡ ਮੇਲਾ ਮੇਰੇ ਵੀਰੋ ਕਰਵਾਇਆ ਜਾ ਰਿਹਾ ਹੈ।
ਰਾਮਾ ਕਿੱਥੇ ਗਿਆ?
ਨਾਲ ਸਾਡੇ ਲੱਖੀ ਘੜੈਲੀ ਕੈਨੇਡਾ।
ਰਾਮੇ, ਉਹ ਥੋੜਾ ਕੋਚ ਇੱਧਰ ਆ ਜਾ, ਆ ਜਾ, ਜਾ ਤੂੰ।
ਮੈਂ ਕਹਿਣਾ ਕੁਝ ਹੋਰ ਵੀ ਹੈ, ਲਿਖੀ ਆਪਣੇ ਜ਼ੋਰ ਨਾਲ।
ਇੱਕ ਮਿੰਟ, ਇੱਕ ਮਿੰਟ।
ਮਰ ਗਿਆ ਦੇ।
1000 ਮੀਟਰ ਛੋਟੇ ਬੱਚਿਆਂ ਦੀ ਦੌੜ ਹੈ।
ਨੰਬਰ ਕਿਵੇਂ?
ਚੱਕਰ ਕਿੰਨੇ? ਪੰਜ ਚੱਕਰ।
ਪੰਜ ਕਰਨੇ ਆ ਬਾਈ। ਇਹਨੂੰ ਦੱਸ ਦੇ ਵੀ ਚਾਰ ਕੁ ਚੱਕਰ ਬਾਕੀ।
ਬੱਚੇ ਬਿਲਕੁਲ ਤਿਆਰ ਨੇ। ਦੇਖਦੇ ਹਾਂ ਅੱਜ ਇਹਨਾਂ ਦੀ ਪ੍ਰੈਕਟਿਸ ਕੀ ਰੰਗ ਲਾਉਂਦੀ ਹੈ।
ਬਾਈ ਜੀ।
ਅੱਜ ਦੇ ਬੱਚਿਆਂ ਦੇ ਇਸ ਟੂਰਨਾਮੈਂਟ ਦੇ ਵਿੱਚ ਮੂਨਕ ਤੋਂ ਵੀ ਬੱਚੇ ਆਏ ਨੇ, ਜੋ ਹੁਣ ਆਪਣੀ ਦੌੜ ਲਈ ਪੂਰੇ ਤਿਆਰ ਨੇ। ਅੱਜ ਬੱਚਿਆਂ ਦੀ ਪ੍ਰੈਕਟਿਸ ਦਾ ਪਤਾ ਲੱਗੂ ਵੀ ਕਿਹੜਾ ਪਹਿਲੇ ਦੂਜੇ ਸਥਾਨ ਤੇ ਆਉਂਦਾ ਹੈ। ਵੈਸੇ ਤਾਂ ਹਰ ਇੱਕ ਬੱਚੇ ਦੀ ਇੱਛਾ ਹੁੰਦੀ ਹੈ ਵੀ ਮੈਂ ਪਹਿਲੇ ਸਥਾਨ ਤੇ ਆਵਾਂ, ਪਰ ਗਰਾਊਂਡ 'ਚ ਆ ਕੇ ਪਤਾ ਲੱਗਦਾ ਹੈ, ਖੁਰਾਕਾਂ ਖਾਧੀਆਂ ਕੰਮ ਆਉਂਦੀਆਂ। ਦੇਖਦੇ ਹਾਂ ਕਿਹੜਾ ਬੱਚਾ ਅੱਜ ਦੌੜ ਦੇ ਵਿੱਚ ਪਹਿਲੇ, ਦੂਸਰੇ, ਤੀਸਰੇ ਸਥਾਨ ਤੇ ਆਉਂਦਾ ਹੈ। ਤੁਹਾਡੀ ਬੱਚਿਆਂ ਨਾਲ ਵੀ ਗੱਲ ਕਰਵਾ ਦਿੰਦੇ ਹਾਂ। ਬੇਟਾ, ਕਿਹੜੀ ਜਗ੍ਹਾ ਤੋਂ ਆਇਆ ਤੂੰ?
ਸਮਾਧ ਭਾਈ ਤੋਂ ਹੀ।
ਅੱਛਾ, ਪਹਿਲਾਂ ਵੀ ਟੂਰਨਾਮੈਂਟ ਦੇ ਵਿੱਚ ਦੌੜ ਲਾਉਂਦਾ ਹੈ?
ਹਾਂਜੀ, ਪਹਿਲਾਂ ਵੀ ਗਿਆ।
ਕਿੱਥੋਂ ਆਏ ਤੁਸੀਂ?
ਸਮਾਧ ਭਾਈ ਤੋਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਟੂਰਨਾਮੈਂਟ ਦਾ?
ਸਰਾਂ ਨੇ ਦੱਸਿਆ ਸੀ।
ਸਰਾਂ ਨੇ ਦੱਸਿਆ ਸੀ? ਅੱਛਾ, ਦੌੜ ਤੋਂ ਬਗੈਰ ਹੋਰ ਕੀ ਕਰਦੇ ਹੋ ਤੁਸੀਂ?
ਖੋ ਖੋ ਖੇਡਦੇ ਹਾਂ।
ਖੋ ਖੋ ਖੇਡਦੇ ਹੋ? ਠੀਕ, ਪੜ੍ਹਦੇ ਹੋ ਤੁਸੀਂ?
ਹਾਂਜੀ।
ਠੀਕ ਹੈ, ਓਕੇ। ਤਾਂ ਬੱਚੇ ਦੌੜ ਲਈ ਬਿਲਕੁਲ ਤਿਆਰ ਨੇ, ਬਸ ਸਿਰਫ ਇੱਕ ਵਿਸਲ ਦੀ ਉਡੀਕ ਕਰ ਰਹੇ ਨੇ ਬੱਚੇ। ਕਾਫੀ ਦੂਰ ਦੂਰ ਤੋਂ ਬੱਚੇ ਤਪਾ ਦੇ ਗਰਾਊਂਡ ਵਿੱਚ ਆਪਣੇ ਕਰਤੱਵ ਦਿਖਾਉਣ ਲਈ ਪਹੁੰਚੇ ਨੇ।
1000 ਮੀਟਰ ਜਿਹੜੀ ਉਹ ਦੌੜ ਮੇਰੇ ਵੀਰੋ ਲੜਕੀਆਂ ਦੀ ਸ਼ੁਰੂ ਹੋ ਚੁੱਕੀ ਹੈ। ਕੋਈ ਵੀ ਜਿਹੜਾ ਪਲੇਅਰ ਦੇ ਨਾਲ ਮੇਰੇ ਵੀਰੋ ਐਪਰੀਸ਼ੀਏਟ ਕਰਨ ਦੇ ਲਈ ਨਹੀਂ ਭੱਜੇਗਾ। ਸੋ ਤੁਸੀਂ ਸਾਈਡਾਂ ਤੇ ਹੋ ਕੇ ਉਹਨੂੰ ਹੌਸਲਾ ਦੇ ਸਕਦੇ ਹੋ। ਜ਼ੋਰ ਲੱਗਦਾ ਹੈ ਔਰ ਮੇਰੇ ਵੀਰੋ ਅੱਜ ਹਰ ਇੱਕ ਖਿਡਾਰੀ ਆਪਣਾ ਜ਼ੋਰ ਅਜ਼ਮਾਉਣ ਦੇ ਲਈ ਇਸ ਵੇਲੇ ਪੁੱਜਿਆ ਹੋਇਆ ਹੈ। ਸਾਡੇ ਖਾਨ ਵੀਰ ਦਾ ਧੰਨਵਾਦ ਹੈ ਜਿਹੜਾ ਹਰ ਇੱਕ ਖੇਡ ਮੇਲੇ ਤੇ ਪਾਣੀ ਦੀਆਂ ਸੇਵਾਵਾਂ ਤੇ ਔਰ ਜਿਹੜਾ ਗਰਾਊਂਡ ਅਸੀਂ ਕੱਢਣ ਲੱਗੇ ਹੈ। ਜੇ ਕਿਸੇ ਵੀ ਪਲੇਅਰ ਨੂੰ ਕੋਈ ਇਨਫੈਕਸ਼ਨ ਹੈ ਤੇ ਉਹ ਸਟੇਜ ਤੇ ਕਹਿੰਦੇ ਆ ਜਿਹੜਾ ਕੈਪਟਨ ਹੈ ਮੇਰੇ ਵੀਰੋ ਟੀਮ ਦਾ ਪੁੱਜ ਸਕਦਾ ਹੈ। ਜੇ ਕੋਈ ਟੀਮ ਹਾਲ ਤੱਕ ਐਂਟਰ ਨਹੀਂ ਹੋਈ, ਉਹ ਟੀਮ ਦੇ ਵੀ ਖੁੱਲ੍ਹੇ ਸੱਦੇ ਆ, ਟੀਮਾਂ ਐਂਟਰ ਹੋ ਸਕਦੀਆਂ। ਇਧਰ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਹੈ। ਅੱਜ ਸਮੁੱਚੀ ਜਿਹੜੀ ਟੀਮ ਮੇਰੇ ਵੀਰੋ, ਪ੍ਰੈਸ ਵਾਲੇ ਭਰਾ, ਉਹ ਵੀ ਇਸ ਖੇਡ ਮੇਲੇ ਨੂੰ ਕਵਰੇਜ ਕਰ ਰਹੇ ਹੈ। ਸੋ ਜਿਹੜੇ ਪੱਤਰਕਾਰ ਭਰਾ ਆਪਣੀ ਟੀਮ ਦੇ ਨਾਲ ਪੁੱਜੇ ਹੋਏ ਹੈ, ਉਹਨਾਂ ਦਾ ਇੱਥੇ ਪੁੱਜਣ ਤੇ ਅਸੀਂ ਧੰਨਵਾਦ, ਜੀ ਆਇਆਂ ਨੂੰ ਆਖਦੇ ਹਾਂ।
ਸਰ, ਤੁਸੀਂ ਅੱਜ ਟੂਰਨਾਮੈਂਟ ਤੇ ਪਹੁੰਚੇ ਹੋ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਨਮਸਕਾਰ। ਸਭ ਤੋਂ ਪਹਿਲਾਂ ਤਾਂ ਇਹ ਨਾਮਧਾਰੀ ਸਾਹਿਬ ਨੇ ਅਰੇਂਜ ਕਰਾਇਆ ਤੇ ਵਨ ਮੈਨ ਆਰਮੀ ਕੰਮ ਕਰ ਰਹੇ ਆ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਵੀ ਛੋਟੇ ਬੱਚਿਆਂ ਨੂੰ ਸੇਧ ਦੇਣ ਲਈ ਕੋਈ ਸ਼ਖਸ ਤਪੇ 'ਚ ਹੈ, ਜਿਹੜਾ ਬੱਚਿਆਂ ਨੂੰ ਸਹੀ ਰਾਹ ਤੇ ਲਾ ਰਿਹਾ ਔਰ ਬੱਚੇ ਵੀ ਆਪਣਾ ਬੜੇ ਜੋਸ਼ ਨਾਲ ਲੱਗੇ ਹੋਏ ਆ। ਔਰ ਇਹਦਾ ਸਭ ਤੋਂ ਵੱਡਾ ਇੰਪੈਕਟ ਇਹ ਪਏਗਾ ਵੀ ਇਹਨਾਂ ਦੀ ਲਾਈਫ ਦੇ ਵਿੱਚ ਚੇਂਜ ਆਏਗੀ, ਨਸ਼ੇ ਤੋਂ ਦੂਰ ਰਹਿਣਗੇ ਔਰ ਇਹ ਸੁਸਾਇਟੀ ਨੂੰ ਵਧੀਆ ਢੰਗ ਨਾਲ ਜਿਉਣਗੇ। ਜਿਹੜੀ ਸਪੋਰਟਸਮੈਨਸ਼ਿਪ ਹੈ, ਉਹ ਬੰਦੇ ਨੂੰ ਜ਼ਿੰਦਗੀ ਜਿਉਣ ਦਾ ਆਰਟ ਦੱਸਦੀ ਹੈ। ਉਹ ਆਰਟ ਇੱਥੋਂ ਮਿਲੇਗਾ। ਜੇ ਇਹ ਸਿੱਖ ਜਾਣਗੇ ਤੇ ਸਾਰੀ ਉਮਰ ਜ਼ਿੰਦਗੀ 'ਚ ਕਾਮਯਾਬ ਰਹਿਣਗੇ। ਤੇ ਔਰ ਇਹਨਾਂ ਬੱਚਿਆਂ ਨੂੰ ਕਰਾਉਣਾ ਬਹੁਤ ਜ਼ਰੂਰੀ। ਮੈਂ ਤਾਂ ਇਹ ਸਾਰਿਆਂ ਨੂੰ ਅਪੀਲ ਕਰਦਾ ਵੀ ਇਹਨਾਂ ਦਾ ਸਹਿਯੋਗ ਦੇ ਕੇ ਇਹ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਖਾਸ ਕਰਕੇ ਲੱਗੇ ਆ, ਵੀ ਇਹਨਾਂ ਨੂੰ ਵੀ ਮੌਕਾ ਮਿਲੇ ਔਰ ਇਹ ਵੀ ਕੁਛ ਚੰਗਾ ਕਰਕੇ ਦਿਖਾਉਣਗੇ।
ਸਰ, ਜਿਵੇਂ ਪੁਲਿਸ ਨਸ਼ਿਆਂ ਪ੍ਰਤੀ ਵੀ ਪੂਰੀ ਸੁਗਿਰਦ ਹੈਗੀ, ਨਸ਼ਿਆਂ ਨੂੰ ਠੱਲ੍ਹ ਪਾਉਣ ਲਈ, ਇਸ ਤਰ੍ਹਾਂ ਹੀ ਸਕੂਲਾਂ ਦੇ ਵਿੱਚ ਪੁਲਿਸ ਵੱਲੋਂ ਕੋਈ ਸੈਮੀਨਾਰ ਵਗੈਰਾ?
ਸਭ ਕੁਝ ਚੱਲਦਾ ਜੀ, ਸਾਡੇ ਪ੍ਰੋਗਰਾਮ ਬਣੇ ਹੁੰਦੇ ਆ, ਉਸ ਪ੍ਰੋਗਰਾਮ ਦੇ ਮੁਤਾਬਕ ਸਕੂਲਾਂ 'ਚ ਜਾ ਕੇ ਉਹਨਾਂ ਨੂੰ ਲੈਕਚਰ ਵਗੈਰਾ ਚੱਲਦੇ ਆ, ਸਮਝਾਈਦਾ ਵੀ ਆ। ਹੁਣ ਇਹ ਜਿਹੜੇ ਬੱਚੇ ਨੇ, ਸਾਰੇ ਟੀਨੇਜ ਨੇ, ਇਹ ਟੀਨੇਜ ਦੇ ਬੱਚੇ, ਇਹਨਾਂ ਨੂੰ ਜ਼ਿਆਦਾ ਸੰਭਾਲਣ ਦੀ ਲੋੜ ਹੈ। ਇਹ ਸਾਡੇ ਕੋਲ ਸੋਸ਼ਲ ਜਿਹੜਾ ਮੀਡੀਆ ਦਾ ਯੁੱਗ ਆ, ਉਹਦੇ ਵਿੱਚ ਸੋਸ਼ਲ ਮੀਡੀਆ ਤੇ ਦੇਖੋ ਦੇਖੀ ਬੱਚੇ ਨਾ ਮਤਲਬ ਮਾੜੇ ਪਾਸੇ ਨੂੰ ਜ਼ਿਆਦਾ ਛੇਤੀ ਅਟਰੈਕਟ ਹੁੰਦੇ ਆ। ਦੇਖੋ ਦੇਖੀ ਸਾਡੇ ਇੱਕ ਪੰਜਾਬ ਦੇ ਵਿੱਚ ਜਿਹੜੀ ਵੱਡੀ ਗੱਲ ਹੈ ਵੀ ਉਹ ਇੱਕ ਵੈਲਪੁਣਾ ਜਾਂ ਤਮਾਸ਼ਬੀਨੀ ਜੀ, ਉਹ ਇੱਕ ਸਾਡਾ ਇੱਕ ਕਲਚਰ ਬਣਾਤਾ ਗਿਆ, ਜਦ ਕਿ ਸਾਡੇ ਪੰਜਾਬੀ ਲੋਕ ਬੜੇ ਸਿੱਧੇ ਸਾਦੇ ਤੇ ਸਾਊ ਸੁਭਾਅ ਦੇ, ਆਪਣੇ ਕੰਮ ਨੂੰ ਲਗਨ ਨਾਲ ਕਰਨ ਵਾਲੇ ਨੇ ਔਰ ਇਹਨਾਂ ਨੂੰ ਇਸੇ ਟਰੈਕ ਤੇ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹਦੇ ਨਾਲ ਇਹ ਆਪਣੇ ਆਪ ਠੀਕ ਰਹਿਣਗੇ।